ਔਰ ਹਾਈ ਕੋਰਟ ਜਿਹੜਾ ਹੈ ਹੱਥੋਂ ਹੱਥ ਜਿਹੜਾ ਫੈਸਲਾ ਜਿਹੜਾ ਆ ਜਾਂਦਾ ਹੈ, ਫੈਸਲਾ ਰਾਖਵਾਂ ਰੱਖ ਲਿਆ ਜਾਂਦਾ ਹੈ। ਪਿਛਲੇ ਦਿਨੀ ਫੈਸਲਾ ਜਿਹੜਾ ਹੈ ਰਾਖਵਾਂ ਜਿਹੜਾ ਰੱਖਿਆ ਸੀ, ਉਹ ਦੇ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਜਿਹੜੇ 2 ਤਰੀਕ ਨੂੰ ਜਿਹੜੇ ਫੈਸਲੇ ਹੋਏ ਸਨ, ਉਹਨਾਂ ਤੇ ਹੀ ਜਿਹੜਾ ਹੈ ਉਹ ਅੱਗੇ ਜਿਹੜੀ ਕਾਰਵਾਈ ਪੰਜਾਬ ਵੱਲੋਂ ਹੋਣੀ ਚਾਹੀਦੀ ਹੈ ਔਰ ਪੁਲਿਸ ਨੂੰ ਜਾਂ ਪੰਜਾਬ ਪ੍ਰਸ਼ਾਸਨ ਨੂੰ ਭਾਰਤੀ ਜਿਹੜਾ ਬੀਬੀਐਮਬੀ ਹੈਗਾ, ਉਸ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਇੰਟਰਫੇਰੈਂਸ ਜਿਹੜੀ ਹੈ ਉਹ ਨਹੀਂ ਕਰ ਸਕਦੇ ਲੀਗਲੀ ਤੌਰ ਤੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਵੀ ਇਹ ਤਾਂ ਫਿਰ ਉਹੀ ਹੋ ਗਿਆ ਵੀ ਧੱਕੇ ਦੇ ਨਾਲ ਤੁਹਾਡਾ ਪਾਣੀ ਜਿਹੜਾ ਹੈ ਅਸੀਂ ਲੈ ਕੇ ਜਾਣਾ ਹੈ, ਤੁਸੀਂ ਕੁਝ ਨਹੀਂ ਕਰ ਸਕਦੇ?
ਕੋਲੇ ਧੱਕਾ ਭਾਰਤ ਸਰਕਾਰ ਆ ਜਿਹੜੀ ਅਦਾਲਤਾਂ ਰਾਹੀਂ ਧੱਕਾ ਕਰ ਰਹੀ ਹੈ ਔਰ ਅਦਾਲਤਾਂ ਭਾਰਤ ਸਰਕਾਰ ਦਾ ਟੂਲ ਬਣ ਕੇ ਜਿਹੜੀਆਂ ਪੰਜਾਬ ਦੇ ਖਿਲਾਫ ਆ ਜਿਹੜੀਆਂ ਵਰਤ ਰਹੀਆਂ। ਇੱਥੇ ਹਾਈ ਕੋਰਟ ਨੂੰ ਪੁੱਛੋ ਵੀ ਸਟੇਟ ਵੱਡੀ ਹੈ ਜਾਂ ਬੀਬੀਐਮਬੀ ਵੱਡਾ ਹੈ? ਬੀਬੀਐਮਬੀ ਇੱਕ ਛੋਟਾ ਜਿਹਾ ਅਦਾਰਾ ਸਟੇਟ ਦਾ ਔਰ ਭਗਵੰਤ ਮਾਨ ਦਾ ਅੱਜ ਆਇਆ, ਅਸੀਂ ਸ਼ਲਾਘਾ ਕਰਦੇ ਹਾਂ ਇਸ ਵੇਲੇ ਉਹਨਾਂ ਨੇ ਬਹੁਤ ਵਧੀਆ ਰੋਲ ਨਿਭਾਇਆ ਹੈਗਾ। ਉਹ ਕਹਿੰਦਾ ਵੀ 60% ਤਨਖਾਹਾਂ ਅਸੀਂ ਦਿੰਦੇ
ਅਸੀਂ ਦਿੰਦੇ ਹਾਂ, ਖਰਚਾ ਅਸੀਂ ਚੱਕਦੇ ਹਾਂ।
ਜਿਹੜਾ ਬੀਬੀਐਮਬੀ ਨੇ ਕੇਸ ਕਰਿਆ ਹਾਈ ਕੋਰਟ ਵਿੱਚ, ਉਹਦੇ ਵਕੀਲਾਂ ਦੀਆਂ ਤਨਖਾਹਾਂ ਵੀ 60% ਅਸੀਂ ਦਿੱਤੀਆਂ ਜਿਹੜੇ ਸਾਡੇ ਖਿਲਾਫ ਭੁਗਤੇ ਨੇ, ਹਨਾ?
ਹੂੰ ਹੂੰ ਹੂੰ
ਕਹਿੰਦਾ ਵੀ ਸਾਤੋਂ ਤਨਖਾਹ ਲੈ ਰਹੇ ਆ, ਪੰਜਾਬ ਸਰਕਾਰ ਤੋਂ 60% ਤਨਖਾਹ ਲੈ ਰਹੇ ਉਹ ਵਕੀਲ ਔਰ ਸਾਡੇ ਖਿਲਾਫ ਭਾਰਤ ਵੱਲੋਂ ਭੁਗਤ ਰਹੇ ਆ ਜਾਂ ਹਰਿਆਣੇ ਵੱਲੋਂ ਭੁਗਤ ਰਹੇ ਹੈਗੇ। ਪੰਜਾਬ ਸਰਕਾਰ ਦਾ ਇਹ ਕਹਿਣਾ ਵੀ ਜਿਹੜਾ ਕਹਿੰਦੇ ਆ ਨਾ ਵੀ ਤੁਸੀਂ ਸਾਨੂੰ ਪਿਆਸੇ ਮਾਰ ਦਿਓਗੇ, ਸਾਨੂੰ ਤਰਸ ਦੇ ਆਧਾਰ ਤੇ ਪਾਣੀ ਦੇ ਦਿਓ, ਪੰਜਾਬ ਸਰਕਾਰ ਕਹਿ ਰਹੀ ਹੈ ਵੀ 4000 ਕਿਊਸਿਕ ਲਗਾਤਾਰ ਤਰਸ ਦੇ ਆਧਾਰ ਤੇ ਪੀਣ ਲਈ ਪਾਣੀ ਦਿੱਤਾ ਜਾ ਰਿਹਾ ਹੈ। ਸੋ ਕੋਈ ਕਿਸੇ ਨੂੰ ਵੀ ਜਿੱਦਾਂ ਪੰਜਾਬ ਪਿਆਸਾ ਨਹੀਂ ਮਰਨ ਦਿੰਦਾ, ਪੰਜਾਬ ਦੀ ਗੱਲ ਨਹੀਂ ਸੁਣੀ ਜਾ ਰਹੀ, ਉਹ ਬਕਾਇਦਾ ਪੀਣ ਲਈ
ਮਤਲਬ ਉਹ ਨੈਰੇਟਿਵ ਬਾਹਰ ਹੀ ਨਹੀਂ ਆਉਣ ਦਿੱਤਾ ਜਾ ਰਿਹਾ।
ਨਾ, ਨਹੀਂ ਆਉਣ ਦਿੱਤਾ।
ਹਾਈ ਕੋਰਟ ਨੇ ਪਿਛਲੇ ਦਿਨੀ, ਤੁਹਾਨੂੰ ਯਾਦ ਹੋਵੇਗਾ ਕਿ ਭਾਰਤ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈਗਾ ਹੈ ਬੀਬੀਐਮਬੀ, ਉਸ ਨੂੰ ਲੈ ਕੇ ਮਸਲਾ ਹਾਈ ਕੋਰਟ ਦੇ ਵਿੱਚ ਚਲਾ ਜਾਂਦਾ ਹੈ ਔਰ ਹਾਈ ਕੋਰਟ ਜਿਹੜਾ ਹੈ ਹੱਥੋਂ ਹੱਥ ਜਿਹੜਾ ਫੈਸਲਾ ਜਿਹੜਾ ਆ ਜਾਂਦਾ ਹੈ, ਫੈਸਲਾ ਰਾਖਵਾਂ ਰੱਖ ਲਿਆ ਜਾਂਦਾ ਹੈ। ਪਿਛਲੇ ਦਿਨੀ ਫੈਸਲਾ ਜਿਹੜਾ ਹੈ ਰਾਖਵਾਂ ਜਿਹੜਾ ਰੱਖਿਆ ਸੀ, ਉਹ ਦੇ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਜਿਹੜੇ 2 ਤਰੀਕ ਨੂੰ ਜਿਹੜੇ ਫੈਸਲੇ ਹੋਏ ਸਨ, ਉਹਨਾਂ ਤੇ ਹੀ ਜਿਹੜਾ ਹੈ ਉਹ ਅੱਗੇ ਜਿਹੜੀ ਕਾਰਵਾਈ ਪੰਜਾਬ ਵੱਲੋਂ ਹੋਣੀ ਚਾਹੀਦੀ ਹੈ ਔਰ ਪੁਲਿਸ ਨੂੰ ਜਾਂ ਪੰਜਾਬ ਪ੍ਰਸ਼ਾਸਨ ਨੂੰ ਭਾਰਤੀ ਜਿਹੜਾ ਬੀਬੀਐਮਬੀ ਹੈਗਾ, ਉਸ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਇੰਟਰਫੇਰੈਂਸ ਜਿਹੜੀ ਹੈ ਉਹ ਨਹੀਂ ਕਰ ਸਕਦੇ ਲੀਗਲੀ ਤੌਰ ਤੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਵੀ ਇਹ ਤਾਂ ਫਿਰ ਉਹੀ ਹੋ ਗਿਆ ਵੀ ਧੱਕੇ ਦੇ ਨਾਲ ਤੁਹਾਡਾ ਪਾਣੀ ਜਿਹੜਾ ਹੈ ਅਸੀਂ ਲੈ ਕੇ ਜਾਣਾ ਹੈ, ਤੁਸੀਂ ਕੁਝ ਨਹੀਂ ਕਰ ਸਕਦੇ?
ਹਾਂ, ਬਿਲਕੁਲ ਬਿਲਕੁਲ, ਇਹ ਧੱਕਾ ਭਾਰਤ ਸਰਕਾਰ ਆ ਜਿਹੜੀ ਅਦਾਲਤਾਂ ਰਾਹੀਂ ਧੱਕਾ ਕਰ ਰਹੀ ਹੈ ਔਰ ਅਦਾਲਤਾਂ ਭਾਰਤ ਸਰਕਾਰ ਦਾ ਟੂਲ ਬਣ ਕੇ ਜਿਹੜੀਆਂ ਪੰਜਾਬ ਦੇ ਖਿਲਾਫ ਆ ਜਿਹੜੀਆਂ ਵਰਤ ਰਹੀਆਂ। ਹੁਣ ਪੰਜਾਬ ਐਂਡ ਹਰਿਆਣਾ ਹਾਈਕੋਰਟ ਕਹਿ ਰਹੀ ਹੈ ਵੀ ਬੀਬੀਐਮਬੀ ਦੇ ਕੰਮਾਂ ਵਿੱਚ ਕੋਈ ਦਖਲ ਨਾ ਦਿੱਤਾ ਜਾਵੇ। ਇੱਥੇ ਹਾਈਕੋਰਟ ਨੂੰ ਪੁੱਛੋ ਵੀ ਸਟੇਟ ਵੱਡੀ ਹੈ ਜਾਂ ਬੀਬੀਐਮਬੀ ਵੱਡਾ ਹੈ? ਬੀਬੀਐਮਬੀ ਇੱਕ ਛੋਟਾ ਜਿਹਾ ਅਦਾਰਾ ਸਟੇਟ ਦਾ ਔਰ ਭਗਵੰਤ ਮਾਨ ਦਾ ਅੱਜ ਆਇਆ, ਅਸੀਂ ਸ਼ਲਾਘਾ ਕਰਦੇ ਹਾਂ ਇਸ ਵੇਲੇ ਉਹਨਾਂ ਨੇ ਬਹੁਤ ਵਧੀਆ ਰੋਲ ਨਿਭਾਇਆ ਹੈਗਾ। ਉਹ ਕਹਿੰਦਾ ਵੀ 60% ਤਨਖਾਹਾਂ ਅਸੀਂ ਦਿੰਦੇ
ਅਸੀਂ ਦਿੰਦੇ ਹਾਂ, ਖਰਚਾ ਅਸੀਂ ਚੱਕਦੇ ਹਾਂ।
ਜਿਹੜਾ ਬੀਬੀਐਮਬੀ ਨੇ ਕੇਸ ਕਰਿਆ ਹਾਈ ਕੋਰਟ ਵਿੱਚ, ਉਹਦੇ ਵਕੀਲਾਂ ਦੀਆਂ ਤਨਖਾਹਾਂ ਵੀ 60% ਅਸੀਂ ਦਿੱਤੀਆਂ ਜਿਹੜੇ ਸਾਡੇ ਖਿਲਾਫ ਭੁਗਤੇ ਨੇ, ਹਨਾ?
ਹੂੰ ਹੂੰ ਹੂੰ
ਕਹਿੰਦਾ ਵੀ ਸਾਤੋਂ ਤਨਖਾਹ ਲੈ ਰਹੇ ਆ, ਪੰਜਾਬ ਸਰਕਾਰ ਤੋਂ 60% ਤਨਖਾਹ ਲੈ ਰਹੇ ਉਹ ਵਕੀਲ ਔਰ ਸਾਡੇ ਖਿਲਾਫ ਭਾਰਤ ਵੱਲੋਂ ਭੁਗਤ ਰਹੇ ਆ ਜਾਂ ਹਰਿਆਣੇ ਵੱਲੋਂ ਭੁਗਤ ਰਹੇ ਹੈਗੇ ਆ। ਸੋ ਇਹ ਪੰਜਾਬ ਐਂਡ ਹਰਿਆਣਾ ਹਾਈਕੋਰਟ ਦਾ ਫੈਸਲਾ ਬਿਲਕੁਲ ਪੰਜਾਬ ਦੇ ਹਿੱਤਾਂ ਦੇ ਖਿਲਾਫ ਹੈ। ਲਗਾਤਾਰ ਜਿਹੜੀਆਂ ਅਦਾਲਤਾਂ ਨੇ ਉਹ ਪੰਜਾਬ ਦੇ ਹਿੱਤਾਂ ਦੇ ਖਿਲਾਫ, ਸਿੱਖਾਂ ਦੇ ਹਿੱਤਾਂ ਦੇ ਖਿਲਾਫ ਡਟ ਕੇ ਫੈਸਲੇ ਦੇ ਰਹੀਆਂ। ਈਵਨ ਪੁਲਿਸ ਵਾਲਿਆਂ ਨੂੰ ਸਾਰੀ ਉਮਰ ਦੀਆਂ ਜ਼ਮਾਨਤਾਂ ਜਿਹੜੀਆਂ ਇਹਨਾਂ ਅਦਾਲਤਾਂ ਨੇ ਦਿੱਤੀਆਂ।
ਹੂੰ ਹੂੰ
ਹੁਣ ਹਾਈ ਕੋਰਟ ਇਹ ਤਾਂ ਕਹਿ ਰਹੀ ਆ ਵੀ BBM ਦੇ ਕੰਮਾਂ 'ਚ ਦਖਲ ਨਾ ਦਿਓ। ਹੁਣ ਕੀ ਹਾਈ ਕੋਰਟ ਨੂੰ ਪਤਾ ਵੀ ਜਿਹੜੀ ਸੰਵਿਧਾਨ ਦੀ ਜਦੋਂ ਉਹਨਾਂ ਦਾ ਕੈਪਟਨ ਅਮਰਿੰਦਰ ਸਿੰਘ ਵਾਲਾ ਹੋਇਆ ਸੀਗਾ 2004 'ਚ, ਉਹ ਤੋਂ ਬਾਅਦ 2011 ਵਿੱਚ ਜਿਹੜੀ 2007 ਵਿੱਚ ਸਾਡੇ ਕੋਲ ਰਿਪੋਰਟ ਹੈਗੀ ਆ ਵੀ ਸੰਵਿਧਾਨ ਦੀ ਧਾਰਾ 78, 79 ਤੇ 80 ਨੂੰ ਚੁਣੌਤੀ ਦਿੱਤੀ ਹੋਈ ਆ। 2007 ਵਿੱਚ ਜਿਹੜੀ ਹੈਗੀ ਆ,
2009 ਦੇ ਵਿੱਚ ਮੇਰਾ ਖਿਆਲ ਕੈਪਟਨ ਆਪਣਾ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਸਰਕਾਰ ਵੇਲੇ ਹੋਇਆ ਸੀ।
ਨਹੀਂ, ਇਹ 2007 ਵਿੱਚ ਚੁਣੌਤੀ ਪਹਿਲਾਂ ਆ ਗਈ ਸੀ। ਜਿਹੜਾ ਸੁਪਰੀਮ ਕੋਰਟ ਵਿੱਚ ਕੇਸ ਗਿਆ ਨਾ, ਹੁਣ ਹਾਈ ਕੋਰਟ ਇਹ ਇਹਨਾਂ ਵੱਲ ਨਹੀਂ ਧਿਆਨ ਦੇ ਰਹੀ। 2007 ਵਿੱਚ ਚੁਣੌਤੀ ਦਿੱਤੀ ਹੈ 78, 79 ਤੇ 80 ਨੂੰ ਹਨਾ, ਵੀ ਇਹ ਅਸੀਂ ਕੋਈ ਵੀ ਪਾਣੀ ਨਹੀਂ ਦੇਣਾ। 11 ਸਾਲ ਉਹ ਕੇਸ ਚੱਲਿਆ, ਉਹਦੇ ਵਿੱਚ ਸਾਰੀਆਂ ਗਵਾਹੀਆਂ ਹੋ ਚੁੱਕੀਆਂ। ਉਹ ਤੋਂ ਬਾਅਦ ਇਹ ਹੋਇਆ ਵੀ ਆਖਰੀ ਗਵਾਹੀ ਹੋਈ ਆ 17 ਅਪ੍ਰੈਲ 2020 ਨੂੰ,
5 ਸਾਲ ਪਹਿਲਾਂ ਆਪਾਂ ਕਹਿ ਲਈਏ
ਹਨਾ। ਤੇ ਉਸੇ ਦੌਰਾਨ ਕੋਵਿਡ ਆ ਗਿਆ। ਭਾਰਤ ਸਰਕਾਰ ਨੂੰ ਲੱਗਿਆ ਵੀ ਅਸੀਂ ਕੇਸ ਹਾਰ ਜਾਣਾ, ਕੋਵਿਡ ਦਾ ਬਹਾਨਾ ਲਾ ਕੇ ਉਹ ਫਾਈਲ ਆ ਠੰਡੇ ਬਸਤੇ ਵਿੱਚ ਪਈ ਹੈਗੀ ਆ।
ਮਤਲਬ 5 ਸਾਲ ਤੋਂ ਕੋਈ ਉੱਤੇ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ।
ਕੋਈ ਕਾਰਵਾਈ ਨਹੀਂ ਹੋਈ, ਹਾਈ ਕੋਰਟ ਇੱਕ ਦਿਨ ਕੇਸ ਸੁਣਦੀ ਆ, ਦੂਜੇ ਦਿਨ ਫੈਸਲਾ ਦੇ ਦਿੰਦੀ ਆ। ਤੇ ਸਾਡਾ ਕੇਸ ਜਿਹੜਾ 78, 79 ਤੇ 80 ਨੂੰ ਚੁਣੌਤੀ ਦਿੱਤੀ ਹੋਈ ਆ ਸੁਪਰੀਮ ਕੋਰਟ ਵਿੱਚ, ਉਹ ਕੱਢਿਆ ਨਹੀਂ ਜਾ ਰਿਹਾ। ਜਿਹੜੇ ਫੈਸਲੇ ਸਿੱਖਾਂ ਦੇ ਹੱਕ ਵਿੱਚ ਜਾਂ ਪੰਜਾਬ ਦੇ ਹੱਕ ਵਿੱਚ ਜਾਣੇ ਆ, ਉਹ ਠੰਡੇ ਬਸਤੇ ਵਿੱਚ ਪਾਏ ਹੋਏ ਨੇ। ਜਿਹੜੇ ਸਿੱਖਾਂ ਦੇ ਤੇ ਪੰਜਾਬ ਦੇ ਵਿਰੋਧ ਵਿੱਚ ਜਾਣੇ ਆ, ਉਹ ਰਾਤੋਂ ਰਾਤ। ਹੁਣ ਲਗਾਤਾਰ ਇਹ ਕਹਿ ਰਹੇ ਹੈਗੇ, ਹੁਣ ਸੁਪਰੀਮ ਕੋਰਟ 'ਚ ਵੀ ਸੁਣਵਾਈ ਹੋਈ ਆ, ਉਹ ਕਹਿ ਰਹੇ ਹੈਗੇ ਵੀ ਤੁਸੀਂ ਜਿਹੜੀ ਪ੍ਰਕਾਸ਼ ਸਿੰਘ ਬਾਦਲ ਨੇ ਜ਼ਮੀਨ ਵੀ ਅਲਾਟੀਆਂ ਨੂੰ ਵੰਡ ਦਿੱਤੀ ਸੀ।
ਜੀ, ਔਰ ਦੇਖੋ ਵੀ ਕਿੱਦਾਂ ਕਹਿੰਦੇ ਵੀ ਜ਼ਮੀਨ ਤੁਸੀਂ ਜਿਹੜੀ ਨਹਿਰ ਬਣਾਓ, ਪਾਣੀ ਦੀ ਗੱਲ ਬਾਅਦ ਚੋਂ ਕਰੋ।
ਇਹੀ ਗੱਲ ਹੈ ਨਾ ਵੀ ਪੰਜਾਬ ਦਾ ਪੱਖ ਸੁਣਨ ਤੋਂ ਬਿਨਾਂ ਵੀ ਨਹਿਰ ਬਣਾ ਦਿਓ, it means ਵੀ ਹਰਿਆਣੇ ਨੂੰ ਤੇ ਭਾਰਤੀ ਜਨਤਾ ਪਾਰਟੀ ਨੂੰ ਖੁਸ਼ ਕਰ ਦਿਓ, ਬਾਕੀ ਪੰਜਾਬ ਖੁਸ਼ ਹੋਵੇ, ਉਹ ਤਬਾਹ ਹੋਵੇ, ਕਿੱਥੇ ਜਾਵੇ। ਹੁਣ ਗੱਲ ਤਾਂ ਹੁਣ ਹਰਿਆਣੇ ਦਾ ਮੁੱਖ ਮੰਤਰੀ ਜਾਂ ਹੋਰ ਵੀ ਕਹਿ ਰਹੇ ਆ ਵੀ ਪੰਜਾਬ ਪਾਣੀ ਤਾਂ ਜੀ ਕੁਦਰਤੀ ਨਿਯਮ ਹੈ, ਅਸੀਂ ਪਾਣੀ ਦੇਣ ਨੂੰ ਤਿਆਰ ਹੈਗੇ ਆ, ਪਰ ਇਹ ਤਾਂ ਮੰਨੋ ਵੀ ਮਾਲਕੀ ਪੰਜਾਬ ਦੀ ਹੈ। ਤੁਸੀਂ ਪੰਜਾਬ ਦੀ ਮਾਲਕੀ ਨੂੰ ਉਲੰਘ ਕੇ ਜਿਹੜਾ ਹੈਗਾ ਉਹ ਜਿਸ ਤਰ੍ਹਾਂ ਕੇਂਦਰ ਦੀ ਮਾਲਕੀ ਮੰਨ ਰਹੇ ਹੋ, ਔਰ ਪੰਜਾਬ ਸਰਕਾਰ ਕਹਿ ਰਹੀ ਹੈਗੀ ਆ ਵੀ 4000 ਕਿਊਸਿਕ ਲੀਟਰ ਆ ਜਿਹੜਾ ਉਹ ਹਰ ਰੋਜ਼ ਦੇ ਰਹੇ ਆ, ਹਨਾ, ਇਹ 8500 ਮੰਗ ਰਹੇ ਹੈਗੇ ਆ।
ਅਸੀਂ ਦੇ ਚੁੱਕੇ
ਹੁਣ ਜਦੋਂ ਪੰਜਾਬ ਵਿਧਾਨ ਸਭਾ ਦਾ ਇਜਲਾਸ ਹੋਇਆ, ਉਹਦੇ ਵਿੱਚ ਪਾਣੀ ਮੰਤਰੀ ਨੇ ਕਿਹਾ ਵੀ ਇਹਨਾਂ ਦੀ ਇੱਕ ਮਤਲਬ ਕਿ 2 ਕਰੋੜ ਦੀ ਆਬਾਦੀ ਆ, 2 ਕਰੋੜ ਸਮਥਿੰਗ ਦੀ ਆਬਾਦੀ ਆ, ਇਹ ਕਹਿ ਰਿਹਾ ਵੀ 137 ਲੀਟਰ ਪਾਣੀ ਇੱਕ ਦਿਨ ਵਿੱਚ ਇੱਕ ਬੰਦਾ ਯੂਜ਼ ਕਰਦਾ ਹੈ। ਹਨਾ, ਹੁਣ ਇਹ ਹਰਿਆਣੇ ਦਾ ਇਹ ਵਰਸ਼ਨ ਹੈ।
ਮਤਲਬ ਇੰਨਾ ਜ਼ਿਆਦਾ ਪਾਣੀ ਬੰਦਾ ਯੂਜ਼ ਕਰ ਕਿੱਥੇ ਲੈਂਦਾ?
137 ਲੀਟਰ ਇੱਕ ਬੰਦਾ ਪਾਣੀ ਯੂਜ਼ ਕਰਦਾ ਜਾਂ ਨਹੀਂ ਕਰਦਾ? ਮਤਲਬ ਕਿ ਇਹ ਆਪਣੇ ਆਪ ਉਹ ਕਹਿੰਦਾ ਵੀ 40 ਜਾਂ 50 ਲੀਟਰ ਤੋਂ ਵੱਧ ਬੰਦਾ ਯੂਜ਼ ਨਹੀਂ ਕਰਦਾ, ਨਹਾਉਣ ਧੋਣ 'ਚ ਜਾਂ ਕੱਪੜੇ ਧੋਣ 'ਚ ਜਾਂ ਪਾਣੀ ਪੀਣ 'ਚ ਨਾ, ਵੀ 50 ਦੇ ਹਿਸਾਬ ਨਾਲ ਅਸੀਂ 4000 ਕਿਊਸਿਕ ਆ ਜਿਹੜਾ ਉਹਨਾਂ ਨੂੰ ਦੇ ਰਹੇ ਹੈਗੇ।
ਹੁਣ ਜਿਹੜਾ ਉਹਦੇ ਵਿੱਚ ਬਜਟ ਬਣਾ ਕੇ ਭੇਜਿਆ, ਉਹਦੇ 'ਚ ਤੁਸੀਂ ਦੇਖੋ, ਉਹਦੇ 'ਚ ਲਿਖਿਆ ਵੀ 680 ਕਿਊਸੈਕ ਉਹ ਆ ਜਿਹੜਾ ਸਾਤੋਂ ਬਰਬਾਦ ਹੋ ਜਾਣਾ, ਹਨਾ, ਵੀ ਜਿਹੜਾ ਅਸੀਂ ਠੀਕ ਢੰਗ ਨਾਲ ਵਰਤ ਨਹੀਂ ਸਕਦੇ, ਸਾਤੋਂ ਸਟੋਰ ਜਿਹੜੀ ਉਹ ਜਿਹੜਾ ਬਰਬਾਦ ਹੋਣਾ, ਉਹ ਵੀ ਪੰਜਾਬ ਤੋਂ ਮੰਗਿਆ ਜਾ ਰਿਹਾ। ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਜਾ ਰਹੀ ਵੀ ਅਸੀਂ ਇੰਨਾ ਪ੍ਰੀਸ਼ੀਅਸ ਪਾਣੀ ਆ ਵੀ ਅਸੀਂ ਇਹਨੂੰ ਸੰਭਾਲ ਕੇ ਰੱਖ ਲਈਏ। ਜਿਹੜੀ ਆਪਣੀ ਸਾਰੀ ਗੁੰਡਾਗਰਦੀ ਪੰਜਾਬ ਦੇ ਸਿਰ ਪਾਈ ਜਾ ਰਹੀ ਹੈ ਔਰ ਅਦਾਲਤਾਂ ਰਾਹੀਂ ਜਿਹੜਾ ਹੈਗਾ ਪੰਜਾਬ ਦੇ ਖਿਲਾਫ ਜਿਹੜੇ ਉਹ ਹੁਕਮਨਾਮੇ ਲਏ ਜਾ ਰਹੇ ਆ। ਉੱਦਾਂ ਪੰਜਾਬ ਸਰਕਾਰ ਨੇ ਕਿਹਾ ਵੀ ਹਾਈ ਕੋਰਟ ਦੇ ਹੁਕਮਾਂ ਦੇ ਵਿਰੋਧ ਵਿੱਚ ਅਸੀਂ ਸੁਪਰੀਮ ਕੋਰਟ 'ਚ ਜਾਵਾਂਗੇ, ਪਰ ਸੁਪਰੀਮ ਕੋਰਟਾਂ ਸਾਰੇ ਫੈਸਲੇ ਦੱਬ ਕੇ ਬੈਠੀਆਂ। ਸੋ ਜਿਹੜਾ 78, 79 ਤੇ 80 ਨੂੰ ਚੈਲੰਜ ਕਰਿਆ ਹੋਇਆ, ਉਹ ਚੈਲੰਜ ਦਾ ਕੇਸ ਆਪਾਂ ਨੂੰ ਦੱਸਿਆ ਵੀ 17 ਅਪ੍ਰੈਲ 2020 ਤੋਂ ਬਾਅਦ ਚੁੱਪ ਕਰਕੇ ਉਹਦੇ ਕੋਈ ਮਸਲਾ ਨਹੀਂ ਹੋ ਰਿਹਾ ਨਾ।
ਬੈਠੇ, ਜੀ ਬਿਲਕੁਲ ਜੀ। ਔਰ ਇਸ ਦੇ ਵਿੱਚ ਥੋੜਾ ਜਿਹਾ ਆਪਾਂ ਇਹ ਵੀ ਐਡ ਕਰ ਦਈਏ ਕਿ ਪੂਰੇ ਸਾਲ ਦਾ ਇੱਕ ਖਾਕਾ ਜਿਹੜਾ ਹੈ ਤਿਆਰ ਕੀਤਾ ਜਾਂਦਾ ਹੈ ਕਿ ਕਿਹੜੀ ਸਰਕਾਰ ਜਾਂ ਕਿਹੜਾ ਜਿਹੜਾ ਸੂਬਾ ਹੈ ਕਿੰਨਾ ਆਪਣਾ ਪਾਣੀ ਵਰਤੇਗਾ, ਔਰ ਪੰਜਾਬ ਨੇ ਸਿਰਫ 91% ਵਰਤਿਆ ਹੈ। 9% ਆਪਣੇ ਅਖੀਰਲੇ ਜਿਹੜੇ 1.5-2 ਮਹੀਨੇ ਨੇ ਉਹਦੇ ਲਈ ਰੱਖਿਆ ਹੁੰਦਾ ਹੈ ਕਿ ਨਰਮੇ ਵਾਲੀ ਬੈਲਟ ਵਾਲੇ ਬੰਨੇ ਜਾਂ ਹੋਰ ਜਿਹੜਾ ਹੈ ਉਧਰਲੇ ਬੰਨੇ ਜਿਹੜਾ ਯੂਜ਼ ਹੋਣਾ ਹੈ। ਹਰਿਆਣਾ ਆਲਰੇਡੀ 103% ਵਰਤ ਚੁੱਕਾ ਹੈ, ਰਾਜਸਥਾਨ 110% ਵਰਤ ਚੁੱਕਾ ਹੈ, ਔਰ ਇਸ ਦੇ ਵਿੱਚ ਜੇ ਹੁਣ ਪੰਜਾਬ ਦੇ ਹਿੱਸੇ ਦਾ ਮੰਗਿਆ ਜਾਵੇਗਾ ਤੇ ਫਿਰ ਆਪਾਂ ਕੀ ਕਿਤੇ ਨਾ ਕਿਤੇ ਮਸਲੇ ਜਿਹੜੇ ਹੋਰ ਅੱਗੇ ਜਾਣਗੇ। ਸਰਦਾਰ ਅਵਤਾਰ ਸਿੰਘ ਜੀ, ਇਸ ਤੋਂ ਬਾਅਦ ਅਗਲੇ ਦਿਨ ਹੀ ਜਿਹੜੀ ਘਟਨਾ ਵਾਪਰਦੀ ਹੈ ਕਿ ਨੰਗਲ ਡੈਮ ਦੇ ਉੱਤੇ ਜਿਹੜਾ BBMB ਦਾ ਚੇਅਰਮੈਨ ਹੈਗਾ ਹੈ ਉਹ ਉੱਥੇ ਜਾ ਕੇ ਪਾਣੀ ਛੱਡਣ ਦੀ ਤਿਆਰੀ ਕਰਦਾ ਹੈ ਔਰ ਉੱਥੋਂ ਦੇ ਆਪਾਂ ਕਹਿ ਲਈਏ ਕਿ ਉੱਥੇ ਉਹਨੂੰ ਕਾਬੂ ਵੀ ਜਿਹੜਾ ਕਰ ਲਿਆ ਜਾਂਦਾ ਹੈ। ਕੀ ਕੁਝ ਮਸਲਾ ਇਹ ਵਾਪਰਦਾ ਹੈ ਤੇ ਕਿਵੇਂ ਇਸ ਸਟੈਂਡ ਨੂੰ ਦੇਖਦੇ ਹੋ ਕਿ ਸਰਕਾਰ ਇਸ ਮਸਲੇ ਨੂੰ ਲੈ ਕੇ ਕਾਫੀ ਸਤਰਕ ਹੈਗੀ ਹੈ?
ਹਾਂਜੀ ਬਿਲਕੁਲ, ਇਹ ਵਧੀਆ ਸਟੈਂਡ ਹੈਗਾ ਪੰਜਾਬ ਦੀ ਸਰਕਾਰ ਦਾ। ਭਗਵੰਤ ਮਾਨ ਉਹਨੇ ਵੀ ਉੱਥੇ ਚਲੇ ਗਏ। ਸੋ BBMB ਦਾ ਜਿਹੜਾ ਨਵਾਂ ਚੇਅਰਮੈਨ ਆ ਮਿਸਟਰ ਤ੍ਰਿਪਾਠੀ, ਉਹ ਸੈਂਟਰ ਦੇ ਹੁਕਮਾਂ ਅਧੀਨ ਆ ਜਿਹੜਾ ਉੱਥੇ ਆਉਂਦੇ ਹੈਗੇ ਆ ਭਾਖੜਾ ਡੈਮ 'ਚ ਔਰ ਹਾਈ ਕੋਰਟ ਦੇ ਹੁਕਮਾਂ ਦਾ ਬਹਾਨਾ ਲਾ ਕੇ ਔਰ ਪਾਣੀ ਛੱਡਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਨੂੰ ਹਰਜੋਤ ਬੈਂਸ ਜਿਹੜੇ ਸਿੱਖਿਆ ਮੰਤਰੀ ਨੇ ਉਹਨਾਂ ਦੀ ਅਗਵਾਈ ਹੇਠ ਆ ਜਿਹੜਾ ਰੋਕ ਲਿਆ ਜਾਂਦਾ ਔਰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ ਜਾਂਦਾ। ਔਰ ਇਹ ਵੀ ਸੁਣਿਆ ਵੀ ਉਹਨਾਂ ਤੇ ਕੇਸ ਪਾਉਣ ਦੀ ਵੀ ਪਹਿਲਾਂ ਗੱਲ ਚੱਲੀ ਵੀ ਇਹਦੇ ਤੇ ਕੇਸ ਪਾ ਲਿਆ ਜਾਵੇ ਵੀ ਅਨਲਾਫੁਲ ਐਕਟੀਵਿਟੀ ਦਾ, ਪਰ ਉਹ ਫਿਰ ਉੱਪਰੋਂ ਤਾਰਾਂ ਖੜਕ ਜਾਂਦੀਆਂ, ਕੇਸ ਨਹੀਂ ਪਾਇਆ ਗਿਆ ਤੇ ਉਹਨਾਂ ਨੂੰ ਫਿਰ ਸੇਫਲੀ ਜਿਹੜਾ ਇੱਥੋਂ ਚਲੇ ਜਾਣ ਦਿੱਤਾ ਗਿਆ। ਸੋ ਪੰਜਾਬ ਸਰਕਾਰ ਦਾ ਇਹ ਕਹਿਣਾ ਵੀ ਜਿਹੜਾ ਕਹਿੰਦੇ ਆ ਨਾ ਵੀ ਤੁਸੀਂ ਸਾਨੂੰ ਪਿਆਸੇ ਮਾਰ ਦਿਓਗੇ, ਸਾਨੂੰ ਤਰਸ ਦੇ ਆਧਾਰ ਤੇ ਪਾਣੀ ਦੇ ਦਿਓ, ਪੰਜਾਬ ਸਰਕਾਰ ਕਹਿ ਰਹੀ ਹੈ ਵੀ 4000 ਕਿਊਸਿਕ ਲਗਾਤਾਰ ਤਰਸ ਦੇ ਆਧਾਰ ਤੇ ਪੀਣ ਲਈ ਪਾਣੀ ਦਿੱਤਾ ਜਾ ਰਿਹਾ ਹੈ। ਸੋ ਕੋਈ ਕਿਸੇ ਨੂੰ ਵੀ ਜਿੱਦਾਂ ਪੰਜਾਬ ਪਿਆਸਾ ਨਹੀਂ ਮਰਨ ਦਿੰਦਾ, ਪੰਜਾਬ ਦੀ ਗੱਲ ਨਹੀਂ ਸੁਣੀ ਜਾ ਰਹੀ, ਉਹ ਬਕਾਇਦਾ ਪੀਣ ਲਈ
ਮਤਲਬ ਉਹ ਨੈਰੇਟਿਵ ਬਾਹਰ ਹੀ ਨਹੀਂ ਆਉਣ ਦਿੱਤਾ ਜਾ ਰਿਹਾ।
ਨਾ, ਨਹੀਂ ਆਉਣ ਜਾਂਦਾ। 4000 ਕਿਊਸਿਕ ਹਰ ਰੋਜ਼ ਦੇ ਹਿਸਾਬ ਨਾਲ ਹਰਿਆਣੇ ਨੂੰ ਜਿੰਨੀਆਂ ਪੀਣ ਦੀਆਂ ਤੇ ਜਿਹੜੀਆਂ ਉਹਨਾਂ ਦੇ ਘਰਾਂ ਦੀਆਂ ਲੋੜਾਂ ਨੇ ਨਹਾਉਣ ਧੋਣ ਦੀਆਂ, ਉਹ ਦਿੱਤੀਆਂ ਜਾ ਰਹੀਆਂ। ਜਿਹੜਾ ਉਹ 8500 ਮੰਗ ਰਹੇ, it means 4000 ਤੋਂ ਬਾਅਦ 4500 ਹੋਰ ਮੰਗ ਰਹੇ ਹੈਗੇ ਆ।
ਹੁਣ ਤੁਸੀਂ ਦੱਸਿਆ ਹੈਗਾ ਵੀ ਉਹ ਆਪਣੇ ਹਿੱਸੇ ਦਾ ਪਹਿਲਾਂ ਹੀ ਵਰਤ ਚੁੱਕੇ ਆ।
ਵਰਤ ਚੁੱਕੇ ਆ।
ਪੰਜਾਬ ਦੇਖੋ, ਪੰਜਾਬ ਕੋਲ ਸਿੰਚਾਈ ਵੀ ਹੈ, ਫਿਰ ਵੀ ਪੰਜਾਬ ਨੇ ਆਪਣੇ ਹਿੱਸੇ ਦਾ ਇੱਕ ਟੈਂਕੀ ਭਰੀ ਹੋਈ ਹੈ। ਆਪਣੇ ਘਰਾਂ 'ਚ ਟੈਂਕੀਆਂ ਭਰਦੇ ਆ, ਆਪਾਂ ਨੂੰ ਪਤਾ ਹੁੰਦਾ ਵੀ ਇੰਨਾ ਕੁ ਯੂਜ਼ ਕਰਨਾ, ਇੰਨਾ ਕੁ ਬਚਾ ਕੇ ਰੱਖੋ, ਜੇ ਸ਼ਾਮ ਨੂੰ ਟੈਂਕੀ ਨਾ ਆਈ ਤਾਂ ਰਾਤ ਦਾ ਕੰਮ ਸਰ ਜਾਏਗਾ। ਸੋ ਉਹ ਬੇਹੂਦਾ ਪਾਣੀ ਵਰਤ ਰਹੇ ਹਰਿਆਣੇ ਵਾਲੇ ਔਰ ਸਾਨੂੰ ਦਬਕੇ ਮਾਰ ਰਹੇ ਆ ਔਰ ਲਲਕਾਰੇ ਮਾਰ ਰਹੇ ਹੈਗੇ ਵੀ ਤੁਸੀਂ ਸਾਨੂੰ ਪਾਣੀ ਨਹੀਂ ਦੇ ਰਹੇ। ਪੰਜਾਬ ਦੇਖੋ, ਸੂਬੇ ਦਾ ਪਾਣੀ ਦਾ ਮਾਲਕ ਹੋਣ ਦੇ ਨਾਤੇ ਆਪਣਾ ਪਾਣੀ ਬੜੀ ਸਹਿਜ ਨਾਲ ਵਰਤ ਰਿਹਾ। ਹਲੇ ਵੀ ਉਹਦੇ ਕੋਲ ਆਪਣੇ ਹਿੱਸੇ ਦਾ 9% ਪਿਆ, ਨਹੀਂ ਜੇ
ਇਹ ਮਤਲਬ ਫਿਰ ਹੈ ਕੀ ਹੈ? ਇੱਕ ਤਾਂ ਹੋ ਗਿਆ ਨਾ, ਲੱਗ ਰਿਹਾ ਵੀ ਅਸੀਂ ਧੱਕੇ ਦੇ ਨਾਲ ਆਪਣੀ ਹਿੰਡ ਪੁਗਾਉਣੀ ਆ, ਵੀ ਤੁਸੀਂ ਜਿਹੜਾ ਹੈਗਾ ਵੀ ਇੱਕ ਗੁਲਾਮਾਂ ਦੀ ਤਰ੍ਹਾਂ ਬਿਹੇਵ ਕਰੋ।
ਬਿਲਕੁਲ ਇਹੀ ਹੈ, ਇਹੀ ਹੈ।
ਤੇ ਦੂਜਾ ਜਿਹੜਾ ਹੈਗਾ ਕਿ ਕੀ ਇਹਦੇ ਨਾਲ ਫਿਰ ਪੰਜਾਬ ਦੇ ਲੋਕਾਂ ਜਾਂ ਹਰਿਆਣੇ ਦੇ ਵਿੱਚ ਇੱਕ ਜਿਹੜਾ ਏਕਾ ਕਿਸਾਨ ਮੋਰਚੇ ਦੇ ਟਾਈਮ ਤੇ ਬਣਿਆ ਸੀ, ਕੀ ਇਹ ਆਮ ਲੋਕਾਂ ਦੇ ਵਿੱਚ ਵੀ ਫਿਰ ਇੱਕ ਨਫ਼ਰਤ ਪੈਦਾ ਕੀਤੀ ਜਾ ਰਹੀ ਹੈ? ਕੀ ਕੁਝ ਚੱਲ ਰਿਹਾ?
ਦੋਹੇ ਚੀਜ਼ਾਂ ਹੋ ਰਹੀਆਂ। ਇੱਕ ਤਾਂ ਉਹ ਪੰਜਾਬ ਨੂੰ ਸਬਕ ਸਿਖਾ ਰਹੇ ਹੈਗੇ ਵੀ ਤੁਸੀਂ ਸਾਡੀ ਬਸਤੀ ਆ, ਕਲੋਨੀ ਆ, ਤੁਸੀਂ ਸਾਡੇ ਗੁਲਾਮ ਹੈਗੇ ਆ, ਸੋ ਅਸੀਂ ਮਾਲਕ ਹੈਗੇ ਆ, ਤੁਹਾਨੂੰ ਸਾਡੇ ਹਿਸਾਬ ਨਾਲ ਚੱਲਣਾ ਪਊਗਾ। ਦੂਜਾ ਪਾਣੀ ਦਾ ਰੌਲਾ ਪਾ ਕੇ ਵੀ ਅਸੀਂ ਥਿਆਏ ਮਰ ਗਏ, ਭੁੱਖੇ ਮਰ ਗਏ, ਉਹਦੇ ਨਾਲ ਪੰਜਾਬ ਦੇ ਕਿਸਾਨਾਂ ਵਿੱਚ ਜਿਹੜੀ ਏਕਤਾ ਪੈਦਾ ਹੋਈ ਆ, ਸੋ ਉਸ ਏਕਤਾ ਨੂੰ ਜਿਹੜਾ ਹੈਗਾ ਤੋੜਨ ਦਾ ਉਹ ਯਤਨ ਕਰ ਰਹੇ ਹੈਗੇ ਆ। ਸੋ ਸਾਡੀ ਕਿਸਾਨਾਂ ਨਾਲ ਜਾਂ ਕਿਸੇ ਵੀ ਧਿਰ ਨਾਲ ਇਸ ਤਰ੍ਹਾਂ ਦੀ ਨਹੀਂ। ਪੀਣ ਲਈ ਬਕਾਇਦਾ ਪੰਜਾਬ ਵੱਲੋਂ 4000 ਕਿਊਸਕ ਰੋਜ਼ਾਨਾ ਦਾ ਜਿਹੜਾ ਪਾਣੀ ਹੈ ਉਹ ਦਿੱਤਾ ਜਾ ਰਿਹਾ ਹੈ। ਜਿਹੜਾ 8500 ਕਿਊਸਕ ਆ ਜਿਹੜਾ ਹੋਰ ਗਰਮੀ ਵਧਣ ਕਾਰਨ ਦਿੱਤਾ ਜਾਣਾ, ਉਹ ਪੰਜਾਬ ਸਰਕਾਰ ਕਹਿ ਰਹੀ ਹੈ ਵੀ 21 ਮਈ ਤੋਂ ਬਾਅਦ ਦਿੱਤਾ ਜਾਣਾ। ਜਿਹੜੀ ਡੈੱਡਲਾਈਨ ਆ 21 ਤੋਂ ਬਾਅਦ ਛੱਡਿਆ ਜਾਊਗਾ, 21 ਤੋਂ ਪਹਿਲਾਂ ਨਹੀਂ। ਇਹ ਧੱਕੇ ਨਾਲ ਹਰ ਹਰਬਾ ਵਰਤ ਕੇ, ਪੁਲਿਸ ਦੇ ਜ਼ੋਰ ਨਾਲ, ਹਾਈ ਕੋਰਟਾਂ ਦੇ ਜ਼ੋਰ ਨਾਲ, ਹੋਮ ਮਿਨਿਸਟਰੀ ਦੇ ਜ਼ੋਰ ਨਾਲ ਧੱਕੇ ਨਾਲ ਪਾਣੀ ਲੈਣਾ ਚਾਹੁੰਦੇ ਆ ਔਰ ਪੰਜਾਬ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਜਿੱਤ ਗਏ ਹੈਗੇ ਆ, ਅਸੀਂ ਤੁਹਾਨੂੰ ਹਰਾ ਦਿੱਤਾ, ਤੁਹਾਡੇ ਪਿੜ ਵਿੱਚ ਹੀ ਹਰਾ ਕੇ ਅਸੀਂ ਪਾਣੀ ਲੈ ਕੇ ਚੱਲੇ ਆ। ਸੋ ਹਿੰਡ ਪੁਗਾ ਰਹੇ ਆ। ਹਿੰਡ ਨਹੀਂ ਪੁਗਾਉਣੀ ਚਾਹੀਦੀ, ਪਾਣੀ ਦੇ ਮਾਮਲੇ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਜੀ ਬਿਲਕੁਲ ਜੀ।